ਕਈ ਕੋਟਿ ਸਿਧ ਜਤੀ ਜੋਗੀ ॥ ਕਈ ਕੋਟਿ ਰਾਜੇ ਰਸ ਭੋਗੀ। ਕਈ ਕੋਟਿ ਪੰਖੀ ਸਰਪ ਉਪਾਏ ॥ ਕਈ ਕੋਟਿ ਪਾਥਰ ਬਿਰਖ ਨਿਪਜਾਏ। ਕਈ ਕੋਟਿ ਪਵਣ ਪਾਣੀ ਬੈਸੰਤਰ ॥ ਕਈ ਕੋਟਿ ਦੇਸ ਭੂ ਮੰਡਲ। ਕਈ ਕੋਟਿ ਸਸੀਅਰ ਸੂਰ ਨਖਤ੍ਰ ॥ ਕਈ ਕੋਟਿ ਦੇਵ ਦਾਨਵ ਇੰਦਰ ਸਿਰ ਛਤ੍ਰ। ਸਗਲ ਸਮਗਰੀ ਅਪਨੇ ਸੂਤ ਧਾਰੈ ॥ ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ। ਕਈ ਕੋਟਿ ਸਿਧ ਜਤੀ ਜੋਗੀ ॥ ਕਈ ਕੋਟਿ ਰਾਜੇ ਰਸ ਭੋਗੀ। ਕਈ ਕੋਟਿ ਪੰਖੀ ਸਰਪ ਉਪਾਏ ॥ ਕਈ ਕੋਟਿ ਪਾਥਰ ਬਿਰਖ ਨਿਪਜਾਏ। ਕਈ ਕੋਟਿ ਪਵਣ ਪਾਣੀ ਬੈਸੰਤਰ ॥ ਕਈ ਕੋਟਿ ਦੇਸ ਭੂ ਮੰਡਲ। ਕਈ ਕੋਟਿ ਸਸੀਅਰ ਸੂਰ ਨਖਤ੍ਰ ॥ ਕਈ ਕੋਟਿ ਦੇਵ ਦਾਨਵ ਇੰਦਰ ਸਿਰ ਛਤ੍ਰ। ਸਗਲ ਸਮਗਰੀ ਅਪਨੇ ਸੂਤ ਧਾਰੈ ॥ ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ। ਸਗਲ ਸਮਗਰੀ ਅਪਨੇ ਸੂਤ ਧਾਰੈ ॥ ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਕਈ ਕੋਟ ਸਿੱਧ ਜਤੀ ਜੋਗੀ, ਕਈ ਕੋਟ ਰਾਜੇ ਰਸ ਭੋਗੀ। ਏਕ ਓੰਕਾਰ ਪ੍ਰਭੂ ਜਦੋਂ ਆਪਣਾ ਵਿਸਥਾਰ ਕਰਦੇ ਹਨ ਤੇ ਆਪਣੇ ਆਪ ਨੂੰ ਕਈ ਰੂਪਾਂ ਵਿੱਚ ਦਰਸਾਉਂਦੇ ਹਨ। ਸਿੱਧ ਜਤੀ ਜੋਗੀ ਬਣ ਕੇ ਵੀ ਉਹ ਆਪ ਹੀ ਵਿਚਰਦੇ ਹਨ ਤੇ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਤੇ ਇਸ ਦੇ ਠੀਕ ਵਿਪਰੀਤ ਵੀ ਸਿੱਧ ਜਤੀ ਜੋਗੀ ਤਾਂ ਆਪਣੇ ਆਪ ਤੇ ਸੰਯਮ ਰੱਖਦੇ ਹਨ, ਆਪਣੇ ਸਰੀਰ ਤੇ, ਆਪਣੀ ਸੋਚ ਤੇ, ਆਪਣੀ ਮਾਨਸਿਕਤਾ ਤੇ। ਤੇ ਇੱਕ ਰਾਜੇ ਭੋਗੀ ਹੁੰਦੇ ਨੇ ਜਿਹੜੇ ਕੋਈ ਸੰਯਮ ਨਹੀਂ ਰੱਖਦੇ, ਬਸ ਭੋਗ ਭੋਗਦੇ ਹਨ। ਉਹਨਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਹੈ। ਕਈ ਕੋਟ ਪੰਖੀ ਸਰਪ ਉਪਾਏ, ਪੰਖੀ, ਸਰਪ, ਇੱਕ ਇਹਨਾਂ ਦੀ ਜੂਨੀਆਂ ਦੀ ਵੀ ਬਹੁਤ ਬੇਸ਼ੁਮਾਰ ਗਿਣਤੀ ਹੈ। ਕਈ ਕੋਟ ਪਾਥਰ ਬਿਰਖ ਨਿਪਜਾਏ, ਕਿੰਨੇ ਤਰ੍ਹਾਂ ਦੇ ਪੱਥਰ ਤੇ ਕਿੰਨੇ ਤਰ੍ਹਾਂ ਦੇ ਬਿਰਖ ਹੈ, ਉਹਨਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਹੈ। ਕਈ ਕੋਟ ਪਵਨ ਪਾਣੀ ਬੈਸੰਤਰ, ਕਿੰਨੇ ਤਰ੍ਹਾਂ ਦੇ ਪਵਨ ਪਾਣੀ ਹੈ, ਬੈਸੰਤਰ ਕਾਇਨਾਤ ਬਈ ਬਹੁਤ ਵੱਡੀ ਹੈ।
ਉਹਨਾਂ ਦੀ ਗਿਣਤੀ ਬਹੁਤ ਵਿਸ਼ਾਲ ਹੈ। ਕਈ ਕੋਟ ਦੇਸ ਭੂ ਮੰਡਲ, ਇਹ ਭੂ ਮੰਡਲ ਆਪਾਂ ਇੱਕ ਸੌਰ ਮੰਡਲ ਜਾਣਦੇ ਹਾਂ, ਇਹੋ ਜਿਹੇ ਨਾ ਜਾਣਾ ਕਿੰਨੇ ਬਹੁਤ ਜ਼ਿਆਦੇ ਹਨ। ਕਈ ਕੋਟ ਸਸੀਅਰ ਸੂਰ ਨਖੱਤਰ, ਚੰਦਰਮਾ, ਸੂਰਜ, ਤਾਰੇ, ਇਹਨਾਂ ਦੀ ਗਿਣਤੀ ਬੇਸ਼ੁਮਾਰ ਹੈ। ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ, ਤੇ ਜਿਹੜੇ ਦੇਵਤੇ ਹਨ ਜਿਹੜੇ ਕਿ ਦੂਸਰਿਆਂ ਨੂੰ ਕੁਝ ਪ੍ਰਦਾਨ ਕਰਕੇ ਖੁਸ਼ ਹੁੰਦੇ ਨੇ, ਇੱਕ ਦਾਨਵ ਨੇ ਜਿਹੜੇ ਦੂਸਰਿਆਂ ਤੋਂ ਖੋਹ ਕੇ ਖੁਸ਼ ਹੁੰਦੇ ਨੇ, ਤੇ ਇੱਕ ਜਿਹੜੇ ਇੰਦਰ ਹੈਗੇ ਜਿਹੜੇ ਆਪਣੇ ਸਿਰ ਤੇ ਛਤਰ ਯਾਨੀ ਕਿ ਬਹੁਤ ਸ਼ੋਭਾ ਮਾਣਦੇ ਹਨ, ਉਹਨਾਂ ਦੀ ਗਿਣਤੀ ਬੇਸ਼ੁਮਾਰ ਹੈ। ਤੇ ਬਾਬਾ ਜੀ ਕਹਿੰਦੇ ਨੇ ਸਗਲ ਸਮਗਰੀ ਆਪਣੇ ਸੂਤਰ ਧਾਰੇ, ਤੇ ਸਾਰੀ ਰਚਨਾ ਦੇ ਵਿੱਚ ਪ੍ਰਭੂ ਆਪ ਸਮਾਏ ਨੇ ਤੇ ਸਾਰੇ ਆਪ ਦੇ ਨਿਯੰਤਰਣ ਦੇ ਵਿੱਚ, ਹੁਕਮ ਦੇ ਵਿੱਚ ਸਾਰੇ ਨੇ, ਹੁਕਮ ਤੋਂ ਬਾਹਰ ਕੋਈ ਵੀ ਨਹੀਂ। ਨਾਨਕ ਜਿਸ ਜਿਸ ਭਾਵੇ ਤਿਸ ਤਿਸ ਨਿਸਤਾਰੇ। ਜਿੱਥੇ ਪ੍ਰਭੂ ਦੀ ਕਿਰਪਾ ਹੁੰਦੀ ਹੈ ਉਹ ਫਿਰ ਪਰਮਾਤਮਾ ਦੇ ਨਾਲ ਜੁੜਦਾ ਹੈ, ਸਾਰੀ ਦ્વੈਤ ਛੱਡ ਕੇ ਉਹ ਪਰਮਾਤਮਾ ਨਾਲ ਫਿਰ ਇੱਕ ਹੋ ਜਾਂਦਾ, ਉਹਦਾ ਪਾਰ ਉਤਾਰਾ ਹੁੰਦਾ, ਉਹਦਾ ਕਲਿਆਣ ਹੁੰਦਾ ਹੈ। ਨਾਨਕ ਜਿਸ ਜਿਸ ਭਾਵੇ ਤਿਸ ਤਿਸ ਨਿਸਤਾਰੇ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।